ਜਿਹੜਾ ਠਹਿਰਾਵ ਤੁਹਾਡੇ 'ਚ ਦਿਖਦਾ, ਉਹ ਸਮੇਂ ਦੇ ਨਾਲ ਆਇਆ ਜਾਂ ਕੋਈ ਘਟਨਾ ਦੇ ਨਾਲ ਆਇਆ ਇਹ ਠਹਿਰਾਵ?
ਸਮੇਂ-ਸਮੇਂ ਤੇ ਚੀਜ਼ਾਂ ਨੇ ਮੈਨੂੰ ਸਪੋਰਟ ਬਹੁਤ ਕੀਤੀ, ਮੇਰੇ ਘਰਦਿਆਂ ਨੇ, ਮੇਰੇ ਆਲੇ ਦੁਆਲੇ ਮੇਰੇ ਮਿੱਤਰਾਂ ਦੀ ਗਿਣਤੀ ਇੰਨੀ ਜ਼ਿਆਦਾ ਹੈ। ਹੁਣ ਮੈਨੂੰ ਯਾਦ ਆਈ ਜਾਂਦਾ ਸੀ ਜਿਹੜੀ ਮੈਂ ਜੈਕਟ ਪਾਈ ਹੋਈ ਹੈ, ਇਹ ਇਹ ਕਿਸੇ ਮਿੱਤਰ ਨੇ,
ਹੂੰ ਐਵੇਂ ਮਿੱਤਰ ਦੀ। ਇਸ ਮੋੜ ਤੇ ਆ ਕੇ ਕਦੇ ਲੱਗਦਾ ਵੀ ਥੀਏਟਰ ਬੈਟਰ ਸੀ ਜਾਂ ਫਿਰ ਸਿਨੇਮਾ ਬੈਟਰ ਹੈ?
ਮੈਨੂੰ ਇਹ ਲੱਗਦਾ ਹੁੰਦਾ ਕਿ ਜ਼ਿੰਦਗੀ ਕੋਈ ਕਰੀਅਰ ਨਹੀਂ ਹੈਗੀ, ਮੈਂ ਸਾਰਾ ਕੁਝ ਹੀ ਕਰ ਰਿਹਾ, ਮੈਨੂੰ ਜੋ ਬੈਟਰ ਲੱਗਦਾ ਮੈਂ ਉਹੀ ਕਰਦਾ।
ਹਾਂਜੀ।
ਸਾਡੇ ਜਿੰਨੇ ਵੀ ਪੁਰਖੇ ਜਿਹੜੇ ਘੈਂਟ ਬੰਦੇ ਹੋਏ ਆ, ਚੰਗੇ ਬੰਦੇ ਹੋਏ ਆ, ਮਿਆਰੀ ਬੰਦੇ ਹੋਏ ਆ, ਵਧੀਆ ਬੰਦੇ ਹੋਏ ਆ, ਉਹਨਾਂ ਦੀ ਖਾਸੀਅਤ ਕੀ ਸੀ? ਉਹਨਾਂ ਦੀ ਕਮਿਟਮੈਂਟ ਲਾਈਫ ਨਾਲ ਸੀ, ਕਿਸੇ ਕਰੀਅਰ ਨਾਲ ਨਹੀਂ ਸੀ। ਮੈਂ ਕਹਾਂ ਵੀ ਹਾਂਜੀ ਮੈਂ ਆਹ ਲੈਵਲ ਅਚੀਵ ਕਰਨਾ ਹੈ ਤੇ ਦੁਨੀਆ ਮੈਨੂੰ ਦੇਖੇ ਤੇ ਕਰੋੜਾਂ ਲੋਕ ਤਾੜੀ ਮਾਰ ਕੇ ਕਹਿਣ ਬਾਬੇ ਤੂੰ ਕਮਾਲ ਹੈ, ਇਹ ਆਪਾਂ ਜਿਹੜਾ ਹੁੰਦਾ ਨਾ ਕਿ ਤਗਮਾ ਲਾ ਕੇ ਪਾਸੇ ਰੱਖਦਾ।
ਹੂੰ ਹੂੰ
ਤੇ ਕਦੇ ਉਹ ਦਿਨ ਆਊਗਾ ਜਦੋਂ ਮੈਨੂੰ ਐਂ ਲੱਗੂਗਾ ਕਿ ਮੈਂ ਆਪਣਾ ਜਿੰਨਾ ਕੁ ਮੈਨੂੰ ਸੱਚੀ ਮੁੱਚੀ ਮੇਰਾ ਜਿਹੜਾ ਖਾਣ ਨੂੰ ਜੀ ਕਰਦਾ ਚੰਗਾ ਵਧੀਆ ਔਰਗੈਨਿਕ ਜਿਹਨੂੰ ਕਹਿੰਦੇ ਆ, ਮੈਂ ਆਪਣਾ ਉਗਾਊਂਗਾ, ਖਾਊਂਗਾ।
ਹਾਂਜੀ। ਹੂੰ
ਸਾਦੀ ਜ਼ਿੰਦਗੀ ਦੇ ਵਿੱਚ ਜਦੋਂ ਮੈਨੂੰ ਲੋੜ ਨਹੀਂ ਹੋਊਗੀ, ਮੈਂ ਨਹੀਂ ਕੰਮ ਕਰਨਾ, ਤੇ ਮੈਂ ਕਹਿ ਦੂੰਗਾ ਵੀ ਭਾਜੀ ਸਤਿ ਸ੍ਰੀ ਅਕਾਲ।
ਹੂੰ ਬਲਵਿੰਦਰ ਬੁਲਟ ਨੂੰ ਸਕੂਨ ਸਭ ਤੋਂ ਜ਼ਿਆਦਾ ਕਿੱਥੇ ਮਿਲਦਾ?
ਮੇਰਾ ਜੀ ਸਭ ਤੋਂ ਵੱਧ ਉਦੋਂ ਲੱਗਦਾ ਜਦੋਂ ਮੈਂ ਇਕੱਲਾ ਜਿਹਾ ਆਪਦੇ ਕੰਮ ਕਰ ਰਿਹਾ, ਇਹੋ ਜਿਹੇ ਕੰਮ ਕਰਦਾ ਹੁੰਦਾ ਜਿਹੜੇ ਕੰਮ ਦੁਨੀਆ ਦੇ ਕੋਈ ਬਾਹਲਾ ਕੁਛ ਸਵਾਰਦੇ ਨਹੀਂ ਹੈਗੇ ਜੀ।
ਹੂੰ
ਜਦੋਂ ਮੈਂ ਕਿਆਰੀ ਚੀਜ਼ ਦੇ ਵਿੱਚ ਗੰਢੇ ਜਿਹੇ ਗੁੱਡਦਾ ਹੋਵਾਂ,
ਹੂੰ ਤੁਹਾਡਾ ਮੇਰੇ ਖਿਆਲ ਰੁੱਖਾਂ ਦੇ ਨਾਲ, ਪੌਦਿਆਂ ਦੇ ਨਾਲ ਜ਼ਿਆਦਾ ਪਿਆਰ ਹੈ, ਕੁਦਰਤ ਨਾਲ ਤੁਸੀਂ ਪਿਆਰ ਕਰਦੇ ਹੋ।
ਛੋਟੇ ਹੁੰਦੇ ਤੋਂ ਮੈਂ ਖੇਤੀ ਕੀਤੀ ਹੈ ਜੀ।
ਕਿ ਜਦੋਂ ਜ਼ਿੰਦਗੀ ਦੇ ਵਿੱਚ ਸ਼ੋਹਰਤ ਆ ਜਾਂਦੀ ਹੈ ਨਾ, ਤਾਂ ਈਗੋ ਨੂੰ ਆਪਣੇ ਨਾਲ ਲੈ ਕੇ ਆਉਂਦੀ ਹੈ। ਕਦੇ ਜ਼ਿੰਦਗੀ ਦੇ ਵਿੱਚ ਮਹਿਸੂਸ ਹੋਇਆ ਵੀ ਈਗੋ ਮੇਰੇ 'ਚ ਆ ਰਹੀ ਹੈ, ਪਰ ਉਹਨੂੰ ਮੈਂ ਹੈਂਡਲ ਕਿਵੇਂ ਕਰਦਾ?
ਕੁਛ ਹੋਣਾ ਜਿਹੜਾ ਹੈਗਾ ਸੀ ਇਹ ਇੱਕ ਬੋਝ ਹੈ, ਇਹ ਭਾਰੇ ਪੱਥਰ ਵਰਗੀ ਚੀਜ਼ ਹੈ, ਬੰਦੇ ਨੂੰ ਡੋਬ ਦਿੰਦਾ ਹੈ। ਤੇ ਜਦੋਂ ਤੁਸੀਂ ਕੁਛ ਨਹੀਂ ਹੁੰਦੇ, ਜਦੋਂ ਸਿਰਫ ਸਿਰਫ ਤੁਸੀਂ ਹੁੰਦੇ ਹੋ, ਇੱਕ ਕੁਦਰਤ ਦੇ ਜੀਵ ਹੁੰਦੇ ਹੋ, ਇੱਕ ਪਰਿੰਦੇ ਹੁੰਦੇ ਹੋ, ਫਿਰ ਜਿਵੇਂ ਪਰਿੰਦੇ ਕਦੇ ਉੱਡਦੇ ਥੱਕਦੇ ਨਹੀਂ ਹੈਗੇ, ਤਾਂ ਜਿਹੜੀ ਈਗੋ ਹੈ ਇੱਕ ਬਹੁਤ ਵੱਡਾ ਬੋਝ ਹੈ, ਕਦੇ ਕਦੇ ਆ ਜਾਂਦਾ ਹੈ।
ਹੂੰ
ਫਿਰ ਜਦੋਂ ਬੰਦਾ ਥੱਕ ਜਾਂਦਾ ਇਸ ਭਾਰ ਨੂੰ ਢੋ ਢੋ ਕੇ, ਬੰਦਾ ਕਹਿੰਦਾ ਯਾਰ ਇਹਨੂੰ ਇਹ ਤੋਂ ਖਹਿੜਾ ਛਡਾਓ, ਤੇ ਫਿਰ ਜਦੋਂ ਪਾਸੇ ਜੇ ਹੁੰਦੀ ਹੈ ਫਿਰ ਬੰਦਾ ਪਰਿੰਦੇ ਵਾਂਗੂ ਹੌਲਾ ਫੁੱਲ ਹੋ ਕੇ ਉੱਡ ਲੈਂਦਾ ਹੈ।
ਹੂੰ
ਵੇ ਤੂੰ ਧੁਨ ਬਣ ਜਾਵੀਂ ਵੇ ਮੇਰੇ ਗੀਤ ਪਿਆਰੇ ਦੀ, ਧੁਨ ਬਣ ਜਾਵੀਂ ਵੇ ਮੇਰੇ ਗੀਤ ਪਿਆਰੇ ਦੀ, ਵੇ ਤੂੰ ਗੀਤ ਵੀ ਬਣ ਜਾਵੀਂ ਵੇ ਮੈਨੂੰ ਗਾਉਣਾ ਨਹੀਂ ਆਉਂਦਾ।
ਹਰ ਅਦਾਕਾਰ ਦੇ ਅੰਦਰ ਰਿਸ਼ਤਿਆਂ ਦੀ, ਜ਼ਿੰਦਗੀ ਦੀ ਇੱਕ ਵੱਖਰੀ ਸਮਝ ਹੁੰਦੀ ਹੈ, ਤੇ ਜੇਕਰ ਥੀਏਟਰ ਦੇ ਆਰਟਿਸਟ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਤਾਂ ਇੱਕ ਵੱਖਰਾ ਠਹਿਰਾਵ ਹੁੰਦਾ ਹੈ। ਐਦਾਂ ਦੀ ਹੀ ਇੱਕ ਸ਼ਖਸੀਅਤ ਮੇਰੇ ਨਾਲ ਮੌਜੂਦ ਨੇ, ਜਿਨ੍ਹਾਂ ਦੀ ਅਦਾਕਾਰੀ ਦੇ ਨਾਲ ਨਾਲ ਉਹਨਾਂ ਦੀ ਸੁਲਝੀ ਹੋਈ ਸ਼ਖਸੀਅਤ ਜਿਸੇ ਲੋਕ ਦੀਵਾਨੇ ਨੇ। ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਉਹਨਾਂ ਦੀ ਜ਼ਿੰਦਗੀ ਦੇ ਕੁਝ ਕਿੱਸੇ। ਮੇਰੇ ਨਾਲ ਬਲਵਿੰਦਰ ਬੁਲਟ ਸਰ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you.
ਪਹਿਲਾਂ ਤਾਂ ਸਵਾਲ ਜਿਹੜਾ, ਜਦੋਂ ਮੈਂ ਨਾਂ ਸੁਣਿਆ ਸੀ ਤੁਹਾਡਾ ਤਾਂ ਇੱਕੋ ਸਵਾਲ ਸੀ ਮੇਰਾ ਵੀ ਇੰਨਾ ਅਤਰੰਗੀ ਨਾਂ ਕਿੱਥੋਂ ਸੋਚਿਆ ਤੁਸੀਂ?
ਇਹ ਮੈਨੂੰ ਲੱਗਦਾ ਮੈਂ ਨਹੀਂ ਸੋਚਿਆ, ਇਹ ਮਾਸਟਰ ਜੀ ਨੇ ਨਾਮ ਦਿੱਤਾ ਮੈਨੂੰ।
ਹਾਂਜੀ
ਤਾਂ ਸ਼ਰਾਰਤੀ ਬਹੁਤ ਸੀ, ਲੜਾਕਾ ਵੀ ਬਹੁਤ ਸੀ ਅਤੇ ਖਾਸੇ ਔਗਣ ਹੈਗੀ ਸੀ ਜਿਹਨੂੰ ਹੁਣ ਚਲੋ ਉਸ ਵਕਤ ਪੜ੍ਹਾਈ 'ਚ ਵੀ ਬਹੁਤ ਤੇਜ਼ ਸੀ, ਕਈ ਤਰ੍ਹਾਂ ਦੀ ਗੱਲਾਂ ਸੀ, ਤਾਂ ਇੱਕ ਰਫਤਾਰ ਬਹੁਤ ਸੀ ਮੇਰੇ ਕੰਮ ਦੀ।
ਹਾਂਜੀ।
ਖੇਤੀਬਾੜੀ ਵੀ ਘਰਦਿਆਂ ਨਾਲ ਕਰਾਉਣੀ, ਪੜ੍ਹਨਾ ਵੀ ਸਾਰਾ ਕੁਛ, ਸ਼ਾਇਦ ਉਹ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਇੱਕ ਮਤਲਬ ਅਧਿਆਪਕ ਨੂੰ ਲੱਗਿਆ ਹੋਣਾ ਵੀ ਯਾਰ ਇਹ ਮੁੰਡਾ ਇੱਦਾਂ ਦਾ ਹੈਗਾ।
ਤੇ ਬੁਲੇਟ ਟਾਈਟਲ ਕਿਉਂ ਦਿੱਤਾ ਉਹਨਾਂ ਨੇ ਤੁਹਾਨੂੰ? ਕੋਈ ਖਾਸ ਰਿਸ਼ਤਾ ਰਿਹਾ ਹੈ?
ਪਤਾ ਨਹੀਂ, ਮਤਲਬ ਮੈਂ ਇਸ ਚੀਜ਼ ਜਾਣ ਨਹੀਂ ਪਾਇਆ।
ਹੂੰ। ਹਾਂਜੀ
ਹਾਲਾਂਕਿ ਬਾਅਦ ਦੇ ਵਿੱਚ ਇਹ ਗੱਲ ਪਤਾ ਲੱਗੀ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਬਲਵਿੰਦਰ ਬੁਲਟ ਦੇ ਨਾਮ ਦੇ ਬੰਦੇ ਇਨਸਾਨ ਵੀ ਹੋਏ ਹੈ, ਅਤੇ ਜਦੋਂ ਪੰਜਾਬ ਦਾ ਕਾਲਾ ਦੌਰ ਸੀ ਉਦੋਂ ਉਹਨਾਂ ਦਾ ਐਨਕਾਊਂਟਰ ਹੋਇਆ ਸੀ।
ਹਾਂਜੀ। ਹੂੰ। ਹਾਂਜੀ।
ਅਤੇ ਤਾਂ ਬਾਅਦ 'ਚ ਮੈਨੂੰ ਪਤਾ ਲੱਗਾ ਵੀ ਅੱਛਾ ਇੱਕ ਨਾਮ ਦਾ ਬੰਦੇ ਜਿਹੜੇ ਹੋਏ ਹੈ। ਤਾਂ ਹੁਣ ਮੈਂ ਜੇ ਮੈਂ ਆਪਣੇ ਦਿਲ ਦੀ ਸੱਚਾਈ ਦੱਸਾਂ ਕਿ ਮੈਨੂੰ ਇਹ ਨਹੀਂ ਪਤਾ ਹੈਗਾ ਕਿ ਟੀਚਰ ਦੇ ਨਾਮ ਰੱਖਣ ਦਾ ਕਾਰਨ ਕੀ ਸੀ।
ਹੂੰ। ਅੱਛਾ ਸਰ, ਥੀਏਟਰ ਤੋਂ ਪੰਜਾਬੀ ਸਿਨੇਮਾ ਤੱਕ ਦਾ ਸਫ਼ਰ ਕਿਵੇਂ ਤੈਅ ਕੀਤਾ ਹਨਾ? ਹੁਣ ਇਸ ਮੋੜ ਤੇ ਆ ਕੇ ਕਦੇ ਲੱਗਦਾ ਵੀ ਥੀਏਟਰ ਬੈਟਰ ਸੀ ਜਾਂ ਫਿਰ ਸਿਨੇਮਾ ਬੈਟਰ ਹੈ?
ਮੈਂ ਸਾਰਾ ਕੁਝ ਹੀ ਕਰ ਰਿਹਾ, ਮੈਨੂੰ ਜੋ ਬੈਟਰ ਲੱਗਦਾ ਮੈਂ ਉਹੀ ਕਰਦਾ।
ਹਾਂਜੀ। ਹੂੰ।
ਮੈਨੂੰ ਇਹ ਲੱਗਦਾ ਹੁੰਦਾ ਕਿ ਜ਼ਿੰਦਗੀ ਕੋਈ ਕਰੀਅਰ ਨਹੀਂ ਹੈਗੀ, ਮੈਂ ਕੋਈ ਨੌਕਰੀ ਕਰਨ ਲਈ ਨਹੀਂ ਜੰਮਿਆ ਹੋਇਆ, ਜਾਂ ਮੈਂ ਕਹਾਂ ਵੀ ਹਾਂਜੀ ਮੈਂ ਆਹ ਲੈਵਲ ਅਚੀਵ ਕਰਨਾ ਅਤੇ ਦੁਨੀਆ ਮੈਨੂੰ ਦੇਖੇ ਅਤੇ ਕਰੋੜਾਂ ਲੋਕ ਤਾੜੀ ਮਾਰਕੇ ਕਹਿਣ ਬਾਬੇ ਤੂੰ ਕਮਾਲ ਹੈ।
ਹੂੰ। ਹਾਂਜੀ। ਹੂੰ। ਹੂੰ।
ਇਹ ਆਪਾਂ ਜਿਹੜਾ ਹੁੰਦਾ ਨਾ ਕਿ ਤਗਮਾ ਲਾ ਕੇ ਪਾਸੇ ਰੱਖਦਾ। ਤਾਂ ਮੈਨੂੰ ਇਹ ਲੱਗਦਾ ਕਿ ਜ਼ਿੰਦਗੀ ਇੱਕ ਸਟੇਜ ਹੈ।
ਹਾਂਜੀ।
ਜਿਵੇਂ ਅਸੀਂ ਨਾਟਕ 'ਤੇ ਪਰਫੋਰਮ ਕਰਦੇ ਹਾਂ ਤਾਂ ਐਕਟਰ ਨੂੰ ਕਿਹਾ ਜਾਂਦਾ ਵੀ ਬੇਬਾਕ ਹੋ ਕੇ ਪਰਫੋਰਮ ਕਰੋ। ਜੇ ਤੁਸੀਂ ਇਹ ਡਰੀ ਗਏ ਵੀ ਲੋਕ ਤੁਹਾਨੂੰ ਜੱਜ ਕਰਨਗੇ, ਯਾਰ ਡਾਇਰੈਕਟਰ ਕਹੂਗਾ ਤੂੰ ਚੰਗਾ ਕੀਤਾ ਕਿ ਮਾੜਾ ਕੀਤਾ, ਜਾਂ ਲੋਕ ਤੁਹਾਨੂੰ ਦੇਖ ਰਹੇ ਆ ਵੀ ਇਹ ਉਹ ਉਹ ਤੁਹਾਨੂੰ ਕਿਵੇਂ ਦੇਖ ਰਹੇ ਹੈ, ਜੇ ਤੁਸੀਂ ਇਸ ਢੰਗ ਨਾਲ ਸਟੇਜ 'ਤੇ ਪਰਫੋਰਮ ਕਰੋਗੇ ਤਾਂ ਵਧੀਆ ਐਕਟਿੰਗ ਨਹੀਂ ਕਰ ਸਕੋਗੇ।
ਹੂੰ। ਹੂੰ। ਹੂੰ।
ਤੁਸੀਂ ਜਿਹੜਾ ਕਰੈਕਟਰ ਪਰਫੋਰਮ ਕਰੋਗੇ ਉਹ ਕਰੈਕਟਰ ਤੁਹਾਡਾ ਉਸ ਲੈਵਲ ਦਾ ਮਤਲਬ ਗ੍ਰਿਪਿੰਗ ਨਹੀਂ ਹੋਊਗਾ, ਪਕੜ ਨਹੀਂ ਹੋਊਗੀ ਕਰੈਕਟਰ 'ਤੇ। ਤਾਂ ਇੱਕ ਚੀਜ਼ ਮੈਨੂੰ ਸਮਝ ਆਉਂਦੀ ਹੈ ਵੀ ਸਾਡੇ ਜਿੰਨੇ ਵੀ ਪੁਰਖੇ ਜਿਹੜੇ ਘੈਂਟ ਬੰਦੇ ਹੋਏ ਆ, ਚੰਗੇ ਬੰਦੇ ਹੋਏ ਆ, ਮਿਆਰੀ ਬੰਦੇ ਹੋਏ ਆ, ਵਧੀਆ ਬੰਦੇ ਹੋਏ ਆ, ਉਹਨਾਂ ਦੀ ਖਾਸੀਅਤ ਕੀ ਸੀ? ਉਹਨਾਂ ਦੀ ਕਮਿਟਮੈਂਟ ਲਾਈਫ ਨਾਲ ਸੀ, ਕਿਸੇ ਕਰੀਅਰ ਨਾਲ ਨਹੀਂ ਸੀ।
ਹਾਂਜੀ।
ਉਹਨਾਂ ਨੇ ਆਪਣੀ ਲਾਈਫ ਦੀ ਖਾਤਰ ਆਪਣਾ ਕਰੀਅਰ ਵੀ ਕਈ ਵਾਰੀ ਉਹਨਾਂ ਦਾ ਦਾਅ 'ਤੇ ਲੱਗਿਆ, ਈਵਨ ਕਿ ਉਹਨਾਂ ਨੇ ਜੀਵਨ ਵੀ ਦਾਅ 'ਤੇ ਲਾਇਆ।
ਹੂੰ।
ਸਾਡੇ ਤਾਂ ਚਲੋ ਹਾਲਾਤ ਬਿਲਕੁਲ ਠੀਕ ਨੇ, ਇੱਦਾਂ ਦਾ ਕੋਈ ਮਸਲਾ ਹੈ ਨਹੀਂ, ਹੈ ਨਾ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਜੋ ਚਾਹੁੰਦੇ ਹੋ ਕਰ ਸਕਦੇ ਹੋ, ਸਾਰੇ ਸੋਰਸ ਅਵੇਲੇਬਲ ਨੇ।
ਹਾਂਜੀ।
ਤਾਂ ਮੈਨੂੰ ਇਹ ਲੱਗਦਾ ਕਿ ਜ਼ਿੰਦਗੀ ਇੰਪੋਰਟੈਂਟ ਹੈ, ਜ਼ਿੰਦਗੀ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਰਿਸ਼ਤੇ, ਕੁਦਰਤ ਬਹੁਤ ਇੰਪੋਰਟੈਂਟ ਹੈ ਕਿ ਤੁਸੀਂ ਜਿਸ ਕਾਇਨਾਤ ਦੇ ਵਿੱਚ ਜੀ ਰਹੇ ਹੋ।
ਹਾਂਜੀ। ਹੂੰ।
ਅਸੀਂ ਸ਼ੁਰੂਆਤ ਦੇ ਵਿੱਚ ਜੰਗਲ ਦੇ ਵਿੱਚ ਰਹਿੰਦੇ ਹੁੰਦੇ ਸੀ, ਠੀਕ ਹੈ, ਹੁਣ ਵਿਚਾਰੇ ਅਸੀਂ ਪਹਿਲਾਂ ਰੁੱਖਾਂ 'ਚ ਰਹਿੰਦੇ ਸੀ, ਹੁਣ ਰੁੱਖ ਵਿਚਾਰੇ ਸਾਡੇ 'ਚ ਓਪਰੇ ਬਣ ਕੇ ਰਹਿੰਦੇ ਆ।
ਹਾਂਜੀ। ਹਾਂਜੀ।
ਤਾਂ ਮੈਨੂੰ ਕਾਸ਼ ਮੈਂ ਸੋਚਦਾ ਹੁੰਦਾ ਕਿ ਮੇਰੇ ਕੋਲੇ ਹੋਰ ਇੰਨਾ ਦਾਇਰਾ ਹੋਵੇ ਕਿ ਮੈਂ ਵੱਧ ਤੋਂ ਵੱਧ ਆਪਣੇ ਆਲੇ ਦੁਆਲੇ ਇੱਕ ਕੁਦਰਤੀ ਮਾਹੌਲ ਜਿਹਾ ਬਣਾਵਾਂ, ਆਪਦੀ ਮਰਜ਼ੀ ਨਾਲ ਚੌਲ ਜਿਹੜੇ ਹੈਗੇ ਦਾਲ ਚੌਲ ਆਪਦਾ ਉਗਾਵਾਂ। ਅਤੇ ਕਦੇ ਉਹ ਦਿਨ ਆਊਗਾ ਜਦੋਂ ਮੈਨੂੰ ਐਂ ਲੱਗੂਗਾ ਕਿ ਮੈਂ ਆਪਣਾ ਜਿੰਨਾ ਕੁ ਮੈਨੂੰ ਸੱਚੀ ਮੁੱਚੀ ਮੇਰਾ ਜਿਹੜਾ ਖਾਣ ਨੂੰ ਜੀਅ ਕਰਦਾ ਚੰਗਾ ਵਧੀਆ ਔਰਗੈਨਿਕ ਜਿਹਨੂੰ ਕਹਿੰਦੇ ਆ, ਮੈਂ ਆਪਣਾ ਉਗਾਊਂਗਾ, ਖਾਊਂਗਾ।
ਹਾਂਜੀ। ਹੂੰ।
ਸਾਦੀ ਜ਼ਿੰਦਗੀ ਦੇ ਵਿੱਚ ਜਦੋਂ ਮੈਨੂੰ ਲੋੜ ਨਹੀਂ ਹੋਊਗੀ, ਮੈਂ ਨਹੀਂ ਕੰਮ ਕਰਨਾ, ਅਤੇ ਮੈਂ ਕਹਿ ਦੂੰਗਾ ਵੀ ਭਾਜੀ ਸਤਿ ਸ੍ਰੀ ਅਕਾਲ।
ਹੂੰ।
ਅੱਛਾ, ਬਚਪਨ ਦੀ ਤੁਸੀਂ ਗੱਲ ਕੀਤੀ ਵੀ ਮੈਂ ਲੜਾਕਾ ਵੀ ਸੀ, ਹੁਸ਼ਿਆਰ ਵੀ ਸੀ, ਹਨਾ, ਪਰ ਹੁਣ ਜਿਹੜਾ ਠਹਿਰਾਵ ਤੁਹਾਡੇ 'ਚ ਦਿਖਦਾ ਉਹ ਸਮੇਂ ਦੇ ਨਾਲ ਆਇਆ ਜਾਂ ਕੋਈ ਘਟਨਾ ਦੇ ਨਾਲ ਆਇਆ ਇਹ ਠਹਿਰਾਵ?
ਬੰਦਾ ਬੜੀ ਟੇਢੀ ਸ਼ੈ ਹੈ ਜੀ।
ਹਾਂਜੀ।
ਪੱਥਰ ਦੇ ਵਿੱਚ ਕਿੰਨੀਆਂ ਨੁੱਕਰਾਂ ਹੁੰਦੀਆਂ ਨੇ, ਕਿੰਨੀਆਂ ਹੁੰਦੀਆਂ ਨੇ, ਜਦੋਂ ਉਹ ਦਰਿਆ 'ਚ ਰਿੜਦਾ ਹੈ ਇੰਨੀਆਂ ਕਸਰਾਂ ਲੱਗਦੀਆਂ ਨੇ, ਪੱਥਰ ਗੋਲ ਹੋ ਜਾਂਦਾ ਤੇ ਇੰਨਾ ਸੋਹਣਾ ਬਣ ਜਾਂਦਾ ਹੈ।
ਹਾਂਜੀ।
ਕੋਈ ਬੰਦਾ ਵਧੀਆ ਜਾਂ ਮਾੜਾ ਹੋਣਾ ਉਹਦੀ ਇਕੱਲੇ ਦੀ ਉਨੀ ਕੋਸ਼ਿਸ਼, ਇਕੱਲਾ ਵੀ ਜ਼ਿੰਮੇਵਾਰ ਹੁੰਦਾ, ਪਰ ਕਈ ਵਾਰੀ ਤੁਹਾਡੇ ਹਾਲਾਤ ਕਿਸੇ ਬੰਦੇ ਨੂੰ ਖੂਬਸੂਰਤ ਬਣਾ ਦਿੰਦੇ ਆ, ਕਈ ਵਾਰੀ ਹਾਲਾਤ ਇੰਨੇ ਹਾਵੀ ਹੋ ਜਾਂਦੇ ਆ ਕਿਸੇ ਬੰਦੇ ਨੂੰ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਉਹਨੂੰ ਨਸ਼ਿਆਂ 'ਚ ਧਕੇਲ ਦਿੰਦੇ ਆ।
ਹਾਂਜੀ।
ਮਤਲਬ ਮੇਰੀ ਜ਼ਿੰਦਗੀ ਦੇ ਹਾਲਾਤ ਇੰਨੇ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਇੱਕ ਵਾਰੀ ਕਿ ਘੁਮਿਆਰ ਜਦੋਂ ਭਾਂਡਾ ਬਣਾਉਂਦਾ ਤਾਂ ਉਹ ਦੋ ਹੱਥ ਹੁੰਦੇ, ਇੱਕ ਪੱਕਾ ਹੱਥ ਹੁੰਦਾ, ਇੱਕ ਪੋਲਾ ਹੱਥ ਹੁੰਦਾ। ਮੇਰੀ ਜ਼ਿੰਦਗੀ ਦੇ ਵਿੱਚ ਦੋਵੇਂ ਚੀਜ਼ਾਂ ਬੜੀਆਂ ਬੈਲੈਂਸ ਦੇ ਵਿੱਚ ਰਹੀਆਂ ਨੇ। ਔਖੇ ਦਿਨ ਵੀ ਬਹੁਤ ਦੇਖੇ ਹੈ ਤੇ ਪਰ ਸਮੇਂ-ਸਮੇਂ ਤੇ ਚੀਜ਼ਾਂ ਨੇ ਮੈਨੂੰ ਸਪੋਰਟ ਬਹੁਤ ਕੀਤੀ, ਮੇਰੇ ਘਰਦਿਆਂ ਨੇ, ਮੇਰੇ ਆਲੇ ਦੁਆਲੇ ਮੇਰੇ ਮਿੱਤਰਾਂ ਦੀ ਗਿਣਤੀ ਇੰਨੀ ਜ਼ਿਆਦਾ ਹੈ। ਹੁਣ ਮੈਂ ਇਹਨੂੰ ਯਾਦ ਆਈ ਜਾਂਦਾ ਸੀ ਜਿਹੜੀ ਮੈਂ ਜੈਕਟ ਪਾਈ ਹੋਈ ਹੈ, ਇਹ ਇਹ ਕਿਸੇ ਮਿੱਤਰ ਨੇ, ਉਹ ਹੁਣ ਮੈਨੂੰ ਕਿੱਸਾ ਅੱਜ ਯਾਦ ਹੀ ਆਈ ਜਾਂਦਾ ਸੀ, ਕੋਈ ਬੰਦਾ ਨੇ ਕਿਹਾ ਯਾਰ, ਕਹਿੰਦਾ ਵੀ ਤੈਨੂੰ ਬਹੁਤ ਜ਼ਿਆਦਾ ਪਸੰਦ ਹੈ ਤਾਂ ਪਾ ਕੇ ਰੱਖਦਾ।
ਹੂੰ, ਐਵੇਂ ਮਿੱਤਰ ਦੀ। ਹੂੰ। ਹੂੰ।
ਉਹ ਕਿਸੇ ਦਿਨ ਅਸੀਂ ਘੱਟ ਮਿਲਦੇ ਹਾਂ, ਜਿਸ ਮਿੱਤਰ ਦੀ ਇਹ ਜੈਕਟ ਹੈ, ਅਸੀਂ ਘੱਟ ਮਿਲਦੇ ਹਾਂ, ਤੇ ਇੱਕ ਦਿਨ ਨਾ ਉਹ ਆਇਆ ਤੇ ਮੈਂ ਗੱਲਾਂ ਗੱਲਾਂ 'ਚ ਨਾ ਮੇਰੀ ਦੋ ਤਿੰਨ ਵਾਰੀ ਨਿਗਾਹ ਉਹਦੀ ਜੈਕਟ ਤੇ ਚਲੀ ਗਈ।
ਹੂੰ।
ਉਹਨੇ ਮੇਰੀ ਅੱਖ ਦੇਖੀ, ਉਹਨੇ ਐਂ ਕਰਕੇ ਲਾਹੀ ਰੱਖਤੀ। ਮੈਂ ਕਿਹਾ ਇਹ ਕੀ ਗੱਲ ਆ? ਕਹਿੰਦਾ ਮੈਨੂੰ ਪੱਕਾ ਪਤਾ ਯਾਰ ਤੈਨੂੰ ਇਹ ਵਧੀਆ ਲੱਗ ਰਹੀ ਹੈ। ਮੈਂ ਕਿਹਾ ਨਹੀਂ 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 ਨਹੀਂ, ਪਰ ਮੈਂ ਕਿਹਾ ਤੈਨੂੰ ਜੱਚ ਬਹੁਤ ਰਹੀ ਹੈ।
ਹੂੰ।
ਕਹਿੰਦਾ ਯਾਰ ਮੇਰਾ ਦਿਲ ਕਰਦਾ ਮੈਂ ਤੈਨੂੰ ਹੁਣੇ ਦੇ ਦਾਂ।
ਹੂੰ।
ਉਹ ਮਤਲਬ ਉਹਦਾ ਪਿਆਰ ਸੀ ਜਾਂ ਮੇਰਾ ਲਾਲਚ ਸੀ, ਮੈਂ ਪਾ ਲਈ।
ਹੂੰ।
ਉਹਦੀ ਖਾਸੀਅਤ ਕੀ ਹੈ ਮੇਰੇ ਦੋਸਤ ਦੀ ਵੀ ਉਹ ਨਾ ਕੌਨਫੀਡੈਂਟ ਬਹੁਤ ਹੈ, ਉਹਨੂੰ ਨਿੱਕੀਆਂ ਮੋਟੀਆਂ ਗੱਲਾਂ ਦੀ ਪਰਵਾਹ ਨਹੀਂ ਕਰਦਾ, ਉਹ ਆਸ ਆਸੇ ਪਾਸੇ ਦਾ ਉਹਨੂੰ ਕੋਈ ਮਸਲਾ ਨਹੀਂ ਹੈਗਾ, ਨਾ ਉਹਨੇ ਉਹਨੇ ਨੌਕਰੀ ਲੈ ਕੇ ਛੱਡੀ ਹੋਈ ਹੈ, ਜ਼ਿੰਦਾ ਦਿਲ ਬੰਦਾ ਹੈ।
ਹਾਂਜੀ। ਜ਼ਿੰਦਾ ਦਿਲ ਬੰਦਾ ਹੈ।
ਤਾਂ ਮੈਨੂੰ ਇਹ ਲੱਗਿਆ, ਮੈਂ ਕਿਹਾ ਯਾਰ ਕੀ ਪਤਾ ਉਹਦੀ ਇਸ ਜੈਕਟ ਦੇ ਵਿੱਚ ਉਹਦਾ ਕਿਰਦਾਰ ਕਿਤੇ ਉਹ ਮਤਲਬ ਉਹਦੇ 'ਚ ਉਹਦੀ ਮਹਿਕ ਹੋਵੇ।
ਹੂੰ, ਮੇਰੇ 'ਚ ਆ ਗਿਆ ਹੋਵੇ। ਹੂੰ।
ਤਾਂ ਮੈਂ ਅਕਸਰ ਜਦੋਂ ਕੋਈ ਇੰਪੋਰਟੈਂਟ ਜਿਹਾ ਕੰਮ ਕਰਨਾ, ਜਦੋਂ ਮੈਂ ਸਾਹਮਣੇ ਦੇਖਦਾ ਮਤਲਬ ਕੋਈ ਚੀਜ਼ ਪਾਉਣੀ ਹੈ ਤਾਂ ਐਂ ਹੱਥ ਪੈਂਦਾ ਤਾਂ ਮੈਂ ਚੱਕ ਕੇ ਇਹੀ ਪਾ ਲੈਂਦਾ।
ਹੂੰ।
ਤਾਂ ਮਤਲਬ ਮੈਨੂੰ ਸਪੋਰਟ ਕਰਨ ਦੇ ਵਿੱਚ ਮੇਰੇ ਮਿੱਤਰ ਦੀ ਗਿਣਤੀ ਇੰਨੀ ਜ਼ਿਆਦਾ ਵੀ ਅੱਜ ਵੀ ਜਦੋਂ ਉਹ ਦੇਖ ਲੈਂਦੇ ਵੀ ਯਾਰ ਉਹਨਾਂ ਨੂੰ ਕਿਤੇ ਮਾੜਾ ਜਿਹਾ ਵੀ ਪਤਾ ਲੱਗ ਜੇ ਤਾਂ ਉਹ ਆ ਕੇ ਬਕਾਇਦਾ ਪੁੱਛ ਲੈਂਦੇ ਵੀ ਯਾਰ ਤੂੰ ਦੱਸਿਆ ਕਿਉਂ ਨਹੀਂ, ਇਹੋ ਜਿਹੀ ਗੱਲ ਹੈ। ਤਾਂ ਤਾਂ ਇਹ ਇਹ ਉਹਨਾਂ ਦਾ ਮਤਲਬ ਕਹਿ ਲਓ ਵੀ ਬੜੱਪਣ ਹੈ ਕਿ ਇੰਨੀ ਮੁਹੱਬਤ ਨਾਲ ਉਹ ਉਹਨਾਂ ਨੇ ਮੈਨੂੰ ਇੱਥੋਂ ਤੱਕ ਲੈ ਆਂਦਾ।
ਹੂੰ। ਹੂੰ। ਅੱਛਾ, ਜ਼ਿੰਦਗੀ ਦੇ ਯਾਰਾਂ ਮਿੱਤਰਾਂ ਦੀ ਗੱਲ ਕਰਦੇ ਹੋ ਨਾ ਤੁਸੀਂ, ਪੰਜਾਬੀ ਸਿਨੇਮਾ ਦੇ ਵਿੱਚ ਰਿਸ਼ਤੇ ਕਿਵੇਂ ਦੇ ਨੇ? ਯਾਰੀ ਦੋਸਤੀ ਵਾਲੇ ਨੇ ਜਾਂ ਫਿਰ?
ਵਧੀਆ ਜੀ। ਹਾਂ, ਨਹੀਂ ਨਹੀਂ, ਆਪਣੀ ਮੇਰੇ ਨਾਲ ਵਧੀਆ ਰਿਹਾ ਕਿ ਮੇਰੀ ਜਦੋਂ ਤੁਸੀਂ ਕੰਮ ਤੇ ਜਾਂਦੇ ਹੋ, ਸਿਰਫ ਕੰਮ ਤੇ ਜਾਂਦੇ ਹੋ, ਉਹਦੇ ਨਾਲ ਤੁਹਾਡਾ ਜਿੰਨਾ ਕੁ ਰਿਸ਼ਤਾ ਦਿਲ ਦਾ ਹੁੰਦਾ ਉਨਾ ਕੁ ਬਣ ਜਾਂਦਾ ਹੈ।
ਹਾਂਜੀ। ਹੂੰ।
ਮੈਂ ਜਿੰਨੇ ਵੀ ਲੋਕਾਂ ਨਾਲ ਕੰਮ ਕੀਤਾ ਹੈ, ਸਟਾਰ ਕਾਸਟ ਦੀ ਲਾ ਲਓ ਜਾਂ ਜਿਹੜੇ ਸੀਨੀਅਰ ਐਕਟਰ ਹੈਗੇ ਆ, ਘੁੱਗੀ ਭਾਜੀ ਨਾਲ ਹੁਣ ਫਿਲਮ ਕੀਤੀ ਹੈ, ਸਰਦਾਰ ਸੋਹੀ ਸਾਹਿਬ ਨਾਲ ਕੰਮ ਕੀਤਾ ਹੈਗਾ, ਜਿੰਨੇ ਵੀ ਬੰਦੇ ਨਾਲ ਕੰਮ ਕੀਤਾ ਹੈ, ਤਾਂ ਮਤਲਬ ਅੰਬਰਦੀਪ ਭਾਜੀ ਨਾਲ ਕੰਮ ਕੀਤਾ, ਉਹਨਾਂ ਸਾਰਿਆਂ ਨਾਲ ਮੇਰਾ ਮੈਨੂੰ ਐਂ ਲੱਗਦਾ ਕਿ ਇੱਕ ਦੋਸਤੀ ਵਾਲਾ ਰਿਸ਼ਤਾ ਵੀ ਹੈ।
ਹਾਂਜੀ। ਹਾਂਜੀ। ਹੂੰ।
ਉਹ ਦੋਸਤੀ ਕਿਸੇ ਨਾਲ ਪੂਰੀ ਪੂਰੀ ਹੈ, ਕਿਸੇ ਨਾਲ ਠੀਕ ਠੀਕ ਹੈ ਤੇ ਕਿਸੇ ਨਾਲ ਪੂਰੀ ਖੁੱਲ੍ਹ ਕੇ ਹੈ।
ਹੂੰ।
ਅੱਛਾ, balwinderbullet ਨੂੰ ਸਕੂਨ ਸਭ ਤੋਂ ਜ਼ਿਆਦਾ ਕਿੱਥੇ ਮਿਲਦਾ?
ਜਦੋਂ ਮੈਂ ਕਿਆਰੀ ਚੀਜ਼ ਦੇ ਵਿੱਚ ਗੰਢੇ ਜਿਹੇ ਗੁੱਡਦਾ ਹੋਵਾਂ।
ਹੂੰ ਤੁਹਾਡਾ ਮੇਰੇ ਖਿਆਲ ਰੁੱਖਾਂ ਦੇ ਨਾਲ, ਪੌਦਿਆਂ ਦੇ ਨਾਲ ਜ਼ਿਆਦਾ ਪਿਆਰ ਹੈ, ਕੁਦਰਤ ਨਾਲ ਤੁਸੀਂ ਪਿਆਰ ਕਰਦੇ ਹੋ।
ਛੋਟੇ ਹੁੰਦੇ ਤੋਂ ਮੈਂ ਖੇਤੀ ਕੀਤੀ ਹੈ ਜੀ, ਤੇ ਮੈਨੂੰ ਯਾਨੀ ਕਿ ਬੂਟੇ ਲਾਉਣ ਦਾ ਅੱਜ ਸ਼ੌਕ ਹੈਗਾ।
ਹਾਂਜੀ।
ਚਲੋ ਜਿੰਨੇ ਕੁ ਮੇਰੇ ਕੋਲ ਜਗ੍ਹਾ ਹੈਗੀ ਮੈਂ ਉਨੇ ਕੁ ਲਾਏ ਹੈ। ਬੰਦਾ ਜਦੋਂ ਬੰਦੇ ਨੂੰ ਪਿਆਰ ਕਰਦਾ ਨਾ, ਉਹਦੇ 'ਚ ਉਮੀਦ ਰੱਖ ਲੈਂਦਾ ਵੀ ਇਹ ਮੇਰਾ ਕੁਝ ਸਵਾਰ ਦੂਗਾ। ਰੁੱਖ ਬੂਟੇ ਐਸੀ ਚੀਜ਼ ਹੈਗੇ ਜਿਹੜੇ ਸਾਨੂੰ ਦੇਈ ਜਾਂਦੇ ਆ, ਸਾਰਾ ਦਿਨ ਆਕਸੀਜਨ ਦਿੰਦੇ ਆ, ਕੁਛ ਨਹੀਂ ਮੰਗਦੇ, ਪਾਣੀ ਨਾ ਪਾਓ ਵਿਚਾਰੇ ਦੇਖੀ ਜਾਂਦੇ ਆ।
ਹਾਂਜੀ। ਹੂੰ।
ਤਾਂ ਉਹੀ ਉਹਨਾਂ ਕੋਲ ਇੱਕ ਪਿਓਰਿਟੀ ਹੈ ਜਿਹਨੂੰ ਆਪਾਂ ਅਸਲ ਪਿਆਰ ਕਹਿ ਸਕਦੇ ਹਾਂ।
ਹਾਂਜੀ।
ਤਾਂ ਮੇਰਾ ਜੀ ਸਭ ਤੋਂ ਵੱਧ ਉਦੋਂ ਲੱਗਦਾ ਜਦੋਂ ਮੈਂ ਇਕੱਲਾ ਜਿਹਾ ਆਪਦੇ ਕੰਮ ਕਰ ਰਿਹਾ, ਇਹੋ ਜਿਹੇ ਕੰਮ ਕਰਦਾ ਹੁੰਦਾ ਜਿਹੜੇ ਕੰਮ ਦੁਨੀਆ ਦੇ ਕੋਈ ਬਾਹਲਾ ਕੁਛ ਸਵਾਰਦੇ ਨਹੀਂ ਹੈਗੇ।
ਹੂੰ। ਅੱਛਾ, ਇੱਕ ਪਿਆਰ ਕੁਦਰਤ ਦੇ ਨਾਲ ਹੈ, ਦੂਜਾ ਪਿਆਰ ਮੈਂ ਸੁਣਿਆ ਤੁਹਾਡਾ ਕਿਤਾਬਾਂ ਦੇ ਨਾਲ ਵੀ ਹੈ, ਹਨਾ? ਤੁਸੀਂ ਐਕਟਰ ਵੀ ਹੋ, ਹਨਾ, ਤੇ ਸਿੰਗਰ ਵੀ ਹੋ ਤੁਸੀਂ।
ਉਹ ਸੁਭਾਅ ਹੈ।
ਮੈਂ ਤੁਹਾਡੀ ਪ੍ਰੋਫਾਈਲ ਚੈੱਕ ਕਰ ਰਹੀ ਸੀ ਵੀ ਸਰ ਸਿੰਗਰ ਵੀ ਨੇ, ਹਨਾ? ਕੁਝ ਦੋ ਲਾਈਨਾਂ।
ਹਾਂ, ਆ ਦੇਖੋ, ਗਾਉਣਾ ਇੱਕ ਤਾਂ ਪ੍ਰੋਪਰ ਕਲਾ ਹੈ, ਜਿਹੜੇ ਲੋਕ ਜਾਣਦੇ ਆ ਗਾਉਣਾ ਉਸ ਤਰ੍ਹਾਂ ਦੀ ਤਾਂ ਨਹੀਂ ਹੈਗੀ ਗੱਲਬਾਤ, ਪਰ ਕੀ ਹੁੰਦਾ ਕਿ ਹਰ ਬੰਦੇ ਦੀ ਰੂਹ ਗਾਉਂਦੀ ਹੈ, ਆਤਮਾ ਦਾ ਸਵਾਲ ਹੈ ਕਿ ਉਹ ਗਾਉਂਦੀ ਹੈ।
ਹਾਂਜੀ। ਹੂੰ। ਹਾਂਜੀ।
ਤਾਂ ਕਦੇ ਕਦੇ ਨਾ ਮੇਰੇ ਮਨ 'ਚ ਜਿਹੇ ਜਿਹੇ ਸਵਾਲ ਆਉਂਦੇ ਆ, ਮੈਂ ਉਹੋ ਜਿਹੇ ਗੀਤ ਬਣਾ ਲੈਂਦਾ ਹੁੰਦਾ।
ਹਨਾ, ਖੁਸ਼ੀ ਦੇ ਵਿੱਚ ਹਰ ਬੰਦਾ ਗੁਣਗੁਣਾਉਂਦਾ ਹੈ।
ਹਰ ਬੰਦਾ ਗੁਣਗੁਣਾਉਂਦਾ ਹੈ ਨਾ, ਤਾਂ ਉਹ ਮੇਰੇ ਹੁੰਦਾ ਕਿ ਮੈਂ ਆਪਣੇ ਇਹ ਤਾਂ ਮੇਰੇ ਸ਼ੌਕ ਨੇ ਹੁਣ ਪੂਰੇ ਕਰੀ ਜਾਂਦਾ। ਤਾਂ ਮੈਂ ਇੱਕ ਇੱਕ ਵਾਰੀ ਮੈਂ ਨਾ ਇੱਕ ਮੇਰੇ ਜਾਣ ਪਛਾਣ ਦੇ ਵਿੱਚ ਨਾ ਇੱਕ ਉਹਨਾਂ ਨੂੰ ਜਾਣਦਾ, ਉਹ ਨਾ ਜਿਵੇਂ ਮੁਹੱਬਤ ਹੁੰਦੀ ਹੈ ਨਾ, ਕੋਈ ਸੂਫੀ ਜਿਹੇ ਲੋਕ ਹੁੰਦੇ ਆ, ਉਹ ਉਹਨਾਂ 'ਚ ਇੰਨਾ ਪਿਆਰ ਹੈ ਵੀ ਉਹਨਾਂ ਨੂੰ ਜੇਕਰ ਕੋਈ ਰੁੱਸ ਜਾਏ ਉਹਨਾਂ ਨੂੰ ਮਨਾਉਣਾ ਵੀ ਨਹੀਂ ਆਉਂਦਾ ਵੀ ਕਿਵੇਂ ਮੈਂ ਮਨਾਵਾਂ।
ਹੂੰ।
ਤਾਂ ਮੈਂ ਉਹਨਾਂ ਦੇ ਕਿਰਦਾਰ ਨੂੰ ਦੇਖ ਕੇ ਮੈਂ ਗੀਤ ਲਿਖਿਆ ਸੀ ਕਿ ਚੰਨ ਜੇ ਤੂੰ ਰੁੱਸਿਆ ਏ ਤਾਂ ਆਪੇ ਹੀ ਮੰਨ ਜਾਵੀਂ, ਚੰਨ ਜੇ ਤੂੰ ਰੁੱਸਿਆ ਏ ਤਾਂ ਆਪੇ ਹੀ ਮੰਨ ਜਾਵੀਂ, ਮੈਨੂੰ ਕਮਲੀ ਨੂੰ ਵੇ ਮਨਾਉਣਾ ਨਹੀਂ ਆਉਂਦਾ। ਤੇਰੇ ਕਰਦੇ ਵੇ ਰਸਤੇ ਬੜੇ ਟੇਢੇ ਨੇ, ਤੇਰੇ ਕਰਦੇ ਵੇ ਰਸਤੇ ਬੜੇ ਟੇਢੇ ਨੇ, ਵੇ ਤੂੰ ਆਪੇ ਹੀ ਆ ਜਾਵੀਂ ਵੇ ਮੈਨੂੰ ਆਉਣਾ ਨਹੀਂ ਆਉਂਦਾ। ਵੇ ਤੂੰ ਧੁਨ ਬਣ ਜਾਵੀਂ ਵੇ ਮੇਰੇ ਗੀਤ ਪਿਆਰੇ ਦੀ, ਧੁਨ ਬਣ ਜਾਵੀਂ ਵੇ ਮੇਰੇ ਗੀਤ ਪਿਆਰੇ ਦੀ, ਵੇ ਤੂੰ ਗੀਤ ਵੀ ਬਣ ਜਾਵੀਂ ਵੇ ਮੈਨੂੰ ਗਾਉਣਾ ਨਹੀਂ ਆਉਂਦਾ।
ਵਾਹ, ਕਿਆ ਬਾਤ ਹੈ! ਮਤਲਬ ਕੌਣ ਕਹਿੰਦਾ ਹੈ ਕਿ ਤੁਸੀਂ ਨਹੀਂ ਗਾ ਸਕਦੇ? ਤੁਸੀਂ ਬਿਲਕੁਲ ਗਾ ਸਕਦੇ ਹੋ, ਹਨਾ? ਤੇ ਆਖਰੀ ਸਵਾਲ ਮੇਰਾ ਤੁਹਾਡੇ ਤੋਂ ਰਹੇਗਾ, ਹਨਾ, ਕਿ ਜਦੋਂ ਜ਼ਿੰਦਗੀ ਦੇ ਵਿੱਚ ਸ਼ੋਹਰਤ ਆ ਜਾਂਦੀ ਹੈ ਨਾ, ਤਾਂ ਈਗੋ ਨੂੰ ਆਪਣੇ ਨਾਲ ਲੈ ਕੇ ਆਉਂਦੀ ਹੈ। ਕਦੇ ਜ਼ਿੰਦਗੀ ਦੇ ਵਿੱਚ ਮਹਿਸੂਸ ਹੋਇਆ ਵੀ ਈਗੋ ਮੇਰੇ 'ਚ ਆ ਰਹੀ ਹੈ, ਪਰ ਉਹਨੂੰ ਮੈਂ ਹੈਂਡਲ ਕਿਵੇਂ ਕਰਦਾ?
ਕਿਸੇ ਔਰਤ ਨੂੰ ਕਿਸੇ ਨੇ ਪੁੱਛਿਆ ਵੀ ਤੂੰ ਰੋਜ਼ ਝਾੜੂ ਕਿਉਂ ਲਾਉਣੀ ਹੈ?
ਹੂੰ।
ਉਹ ਕਹਿੰਦੀ ਵੀ ਜੇ ਮੈਂ ਦਸ ਦਿਨ ਝਾੜੂ ਨਾ ਲਾਵਾਂ ਜਾਂ ਇੱਕ ਮਹੀਨਾ ਝਾੜੂ ਨਾ ਲਾਵਾਂ ਤਾਂ ਘਰ ਦੀ ਹਾਲਤ ਕੀ ਹੋਊਗੀ?
ਹੂੰ।
ਉਵੇਂ ਸਾਡੇ ਅੰਦਰ ਮਿੱਟੀ ਘੱਟਾ ਇਕੱਠਾ ਹੁੰਦਾ। ਜਦੋਂ ਲੋਕ ਤੁਹਾਡੀ ਤਾਰੀਫ ਕਰਦੇ ਆ, ਤਾੜੀਆਂ ਮਾਰਦੇ, ਜਦੋਂ ਕੋਈ ਕਹਿੰਦਾ ਬਾਬੇ ਯਾਰ ਤੂੰ ਤਾਂ ਯਾਰ ਬਹੁਤ ਅੱਛਾ ਐਕਟਰ ਹੈ ਯਾਰ, ਤੂੰ ਗਾਉਂਦਾ ਬਹੁਤ ਵਧੀਆ ਯਾਰ, ਤੂੰ ਲਿਖਦਾ, ਬੰਦੇ ਨੂੰ ਲੱਗਣ ਲੱਗ ਜਾਂਦਾ ਮੈਂ ਕੁਛ ਹਾਂ।
ਹੂੰ। ਹੂੰ। ਹੂੰ।
ਕੁਛ ਹੋਣਾ ਜਿਹੜਾ ਹੈਗਾ ਸੀ ਇਹ ਇੱਕ ਬੋਝ ਹੈ, ਇਹ ਭਾਰੇ ਪੱਥਰ ਵਰਗੀ ਚੀਜ਼ ਹੈ, ਬੰਦੇ ਨੂੰ ਡੋਬ ਦਿੰਦਾ ਹੈ। ਤੇ ਜਦੋਂ ਤੁਸੀਂ ਕੁਛ ਨਹੀਂ ਹੁੰਦੇ। ਜਦੋਂ ਤੁਸੀਂ ਸਿਰਫ ਤੁਸੀਂ ਹੁੰਦੇ ਹੋ, ਇੱਕ ਕੁਦਰਤ ਦੇ ਜੀਵ ਹੁੰਦੇ ਹੋ, ਇੱਕ ਪਰਿੰਦੇ ਹੁੰਦੇ ਹੋ, ਫਿਰ ਜਿਵੇਂ ਪਰਿੰਦੇ ਕਦੇ ਉੱਡਦੇ ਥੱਕਦੇ ਨਹੀਂ ਹੈਗੇ, ਤਾਂ ਜਿਹੜੀ ਈਗੋ ਹੈ ਇੱਕ ਬਹੁਤ ਵੱਡਾ ਬੋਝ ਹੈ, ਕਦੇ ਕਦੇ ਆ ਜਾਂਦਾ ਹੈ।
ਹਾਂਜੀ। ਹੂੰ
ਫਿਰ ਜਦੋਂ ਬੰਦਾ ਥੱਕ ਜਾਂਦਾ ਇਸ ਭਾਰ ਨੂੰ ਢੋ ਢੋ ਕੇ, ਬੰਦਾ ਕਹਿੰਦਾ ਯਾਰ ਇਹਨੂੰ ਇਹ ਤੋਂ ਖਹਿੜਾ ਛਡਾਓ, ਤੇ ਫਿਰ ਜਦੋਂ ਪਾਸੇ ਜੇ ਹੁੰਦੀ ਹੈ ਫਿਰ ਬੰਦਾ ਪਰਿੰਦੇ ਵਾਂਗੂ ਹੌਲਾ ਫੁੱਲ ਹੋ ਕੇ ਉੱਡ ਲੈਂਦਾ।
ਹੂੰ
ਤਾਂ ਮੇਰੀ ਚਾਹਤ ਹੁੰਦੀ ਹੈ ਵੀ ਕਾਸ਼ ਉਸ ਅਨੰਤ ਆਕਾਸ਼ ਦੇ ਵਿੱਚ ਕਦੇ, ਜਿਹਨੂੰ ਕਹਿ ਸਕਦੇ ਹਾਂ ਕਿ ਈਗੋਲੈਸਨੈਸ, ਕਿ ਪੂਰਾ ਖਾਲੀ ਹੋ ਕੇ ਕੀ ਬੰਦਾ ਵੀ ਪਰਿੰਦੇ ਵਾਂਗੂ ਓਨਾ ਬੇਬਾਕ ਹੋ ਕੇ ਉੱਡ ਸਕਦਾ।
ਹਾਂਜੀ। ਹੂੰ ਹੂੰ
ਤਾਂ ਕਾਸ਼ ਉਹ ਦਿਨ ਕਦੇ ਆਊਗਾ ਜਦੋਂ ਟੋਟਲੀ ਇੱਕ ਸਾਫ਼ ਪਰਦੇ ਵਾਂਗੂ ਹੋ ਕੇ।
ਹੂੰ। ਚਲੋ, ਬਹੁਤ ਬਹੁਤ ਸ਼ੁਕਰੀਆ ਸਰ ਤੁਹਾਡਾ। ਤੇ ਦਰਸ਼ਕੋ, ਸੋਹਣੀਆਂ ਸੋਹਣੀਆਂ ਗੱਲਾਂ ਕੀਤੀਆਂ ਬਲਵਿੰਦਰ ਬੁਲੇਟ ਸਰ ਦੇ ਨਾਲ ਕਿ ਜ਼ਿੰਦਗੀ ਦੇ ਵਿੱਚ ਇੱਕ ਚੰਗਾ ਇਨਸਾਨ ਹੋਣਾ ਕਿੰਨਾ ਜ਼ਿਆਦਾ ਜ਼ਰੂਰੀ ਹੈ। ਸ਼ੋਹਰਤ ਤੁਹਾਡੇ ਕੋਲ ਆ ਜਾਂਦੀ ਹੈ ਤੇ ਜੇਕਰ ਈਗੋ ਆਉਂਦੀ ਹੈ ਤਾਂ ਉਹਨੂੰ ਬੈਲੈਂਸ ਕਰਨਾ ਵੀ ਸਿੱਖੋ, ਤਾਂ ਜ਼ਿੰਦਗੀ ਦੇ ਵਿੱਚ ਅਖੀਰ ਇੱਕ ਚੰਗਾ ਇਨਸਾਨ ਬਣਨਾ ਬਹੁਤ ਜ਼ਰੂਰੀ ਹੈ। ਤਾਂ ਸਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਜੁੜਨ ਲਈ।
Thank you ਜੀ।
ਫਿਰ ਮਿਲਾਂਗੇ ਅਗਲੀ ਗੱਲਬਾਤ ਦੇ ਵਿੱਚ, ਤਦ ਤੱਕ ਦੇ ਲਈ ਅਲਵਿਦਾ।